ਲੈ ਜੀ ਬੰਦਿਆਂ ਨਾਲ ਕਹਿੰਦੇ ਗੱਡੀ ਚ ਲਾ ਤਾ ਸਾਨੂੰ, ਇਹ ਗੱਡੀ 'ਚ ਆਏ ਆਪਾਂ।
ਬੱਲਾ ਬੜੇ ਬੜੇ ਯਾਰ।
ਇਹ ਸਾਡੇ ਪਾਇਲਟ ਨੇ ਤੇ
ਕਰਨੀ ਹੈ ਤਾਂ ਤੁਸੀਂ ਆ ਜਾਓ, ਤੁਹਾਨੂੰ ਲੈਂਡਿੰਗ ਚ ਲੈ ਜਾਂਦੇ।
ਪਹਿਲੇ ਹਮ ਉੱਪਰ ਜਾ ਕੇ ਦੇਖेंगे ਨਾ ਕੈਸੇ ਹੋਤੀ ਹੈ। ਲਓ ਜੀ, ਬੰਦੇ ਟਰੈਕਿੰਗ ਕਰਕੇ ਜਾ ਰਹੇ ਆ ਉੱਪਰ ਕੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਆਏ ਹੋਏ ਹਾਂ ਡਲਹੌਜੀ ਤੇ ਆਪਾਂ ਚੱਲੇ ਪੈਰਾਗਲਾਈਡਿੰਗ ਕਰਨ। ਹੁਣ ਦੇਖੋ ਕਿੰਨੇ ਬੰਦੇ ਬਚਦੇ ਆ, ਕਿੰਨੇ ਬੰਦੇ ਜਾਂਦੇ ਆ। ਮੇਰਾ ਕਹਿਣ ਦਾ ਭਾਵ ਅੱਧੇ ਬੰਦੇ ਕਰਨ ਦੇ ਇੱਛਕ ਹੈਗੇ, ਅੱਧੇ ਕਰਨ ਦੇ ਕਰਨਾ ਚਾਹੁੰਦੇ ਨਹੀਂ। ਟੀਮ ਸਾਡੀ ਸਾਰੀ ਆ ਗਈ ਵੀ ਹੈ ਪੰਜਾਬ ਦੀ, ਪੰਜਾਬ ਐਂਡ ਜੀ ਐਂਡ ਕੇ। ਇਹ ਸਾਡੇ ਨੱਬੇ ਪਲੱਸ ਦੇ ਧਨੰਦਰ ਆਦਮੀ। ਤੇ ਫਰਦੋਜ਼ ਜੀ, ਕਿੱਦਾਂ करेंगे?
पैराग्लाइडिंग, पैराग्लाइडिंग यस यस करेंगे।
क- करेंगे आप? करेंगे। ਬੱਚਾ ਕਰੋ, ਚੱਕ ਦੋ ਫਟੇ।
करेंगे।
ਟੀਮ ਪੂਰੀ ਐਕਸਾਈਟਡ ਹੈ ਸਾਡੀ ਅੱਜ।
ਹਾਂਜੀ।
ਦੇਖੋ ਕਿੱਦਾਂ ਪਹਾੜਾਂ ਤੇ ਚੜ੍ਹ ਰਹੇ ਅੱਜ।
ਮੈਂ ਨਹੀਂ ਤੋੜੀ ਫੜ ਨਾ ਜੀ, ਬਾਅਦ ਚ ਟੁੱਟੀ ਆ, ਮੈਂ ਸਹੀ ਫੜਾਈ ਇਹਨਾਂ ਨੂੰ।
ਜਿਹੜੇ ਟੀਮ ਮੈਂਬਰ ਥੋੜੇ ਜਿਹੇ ਹੈਵੀ ਨੇ, ਉਹ ਇੱਥੇ ਰੁਕ ਵੀ ਸਕਦੇ ਨੇ।
ਜ਼ਿੰਦਗੀ 'ਚ ਰੂਲ ਹੈ ਭਾਗ।
ਫਿਰ ਤੋਂ ਬਾਅਦ ਵੀ
ਰਸਤਾ ਟਰੈਕਿੰਗ ਵਾਲਾ ਨੈਣਾ ਦੇਵੀ ਵਾਲਾ ਆਈ ਹੈ ਸੇਮ।
ਉਹ ਭਰਾਵਾ,
ਹਾਈਟ ਚੈੱਕ ਕਰੋ, ਉਹ ਥੱਲੇ ਉਤਰਨ ਆਪਾਂ ਜਾ ਕੇ।
ਇਹੀ ਤਾਂ ਪੰਗਾ ਹੈ।
ਹਾਂਜੀ ਬਾਈ, ਕਿੱਦਾਂ?
ਉਤਰਨਾ ਵੀ ਐਂ ਦੀ ਹੋਊਗਾ।
ਬਾਈ, ਚੜ੍ਹਨੇ 'ਚ ਕੋਈ ਮੁਸ਼ਕਲ ਤਾਂ ਨਹੀਂ ਆ ਰਹੀ?
ਹੈਲੋ।
ਜਮਾ ਵੀ ਨਹੀਂ ਆ।
ਹੈ?
ਫਿੱਟ ਬੰਦੇ ਆ।
ਮੇਰੇ ਤਾਂ ਸਾਹ ਨਹੀਂ ਰਲਦੇ ਆ। ਹਾਂਜੀ ਬਲਕਰਨ ਜੀ, ਇਹ ਆਕਸੀਜਨ ਦੀ ਕਮੀ ਹੋ ਗਈ ਇੱਧਰ। ਇਹ ਮੈਗੀ ਖਾਧੀ ਵੀ ਬਾਹਰ ਨਿਕਲ ਰਹੀ ਬਈ ਤੁਹਾਡੀ। ਔਖਾ ਬਈ ਟੀਮ ਦਾ, ਅੱਧੀ ਵਾਰ ਚੜ੍ਹ ਕੇ ਬੰਦੇ ਥੱਕ ਚੁੱਕੇ ਨੇ ਸਾਡੇ।
ਕਿਹੜੀ ਅੱਧੀ ਵਾੜ ਕੇ?
ਸੱਤ ਮਹਾਨ ਬੰਦਿਆਂ ਵਿੱਚੋਂ ਤੀਸਰੇ ਨੰਬਰ ਤੇ ਸਾਡੇ ਬਾਈ ਦਾ ਨਾਮ ਆਂਦਾ, ਇਹ ਅੱਗੇ ਹੈ। ਕਹਿੰਦੇ ਮੁੰਡਾ ਮਾਨਸੇ ਵਾਲਾ ਵੀ ਆ ਗਿਆ।
ਪੈਸੇ ਬਣਾਉਣੇ ਆ ਉਹਨੇ ਪਰ ਬੰਦੇ ਤੇ ਦੋ ਹਜ਼ਾਰ, ਮੈਨੂੰ ਦੇ ਦੋ ਪਰ ਬੰਦਾ ਦੋ ਹਜ਼ਾਰ।
ਚੱਲ ਚੱਲ ਚੱਲ।
ਗੁਰੂ ਵਲੌਗ ਦੇ ਵਿੱਚ ਪਾ ਦਿੱਤੀ।
ਬਾਈ, ਕੀ ਹੋ ਗਿਆ?
ਬੱਕੀ ਚੜ ਗਈ ਮੇਰੀ ਤਾਂ।
ਐ ਚੱਲਦਾ।
ਬਲੱਡ ਫਲੋ ਹੈ, ਬਲੱਡ ਫਲੋ ਕਹਿੰਦੇ ਸਾਰੇ ਬੰਦੇ ਤਾਂ ਸਹੀ। ਭੈਣ ਸਾਹ ਸਾਹ ਨਹੀਂ ਰਲ ਰਹੇ ਬਈ, ਇੰਨੀ ਮੁਸ਼ਕਲ ਚੜਾਈ ਹੈ, ਸਾਹ ਨਹੀਂ ਰਲਦੇ। ਅਨਫਿੱਟ ਦੀਆਂ ਨਿਸ਼ਾਨੀਆਂ ਇਹ। ਹੋਏ ਹੋਏ ਆ ਨਹਿਰ ਬੰਦੇ ਹਿਮਾਚਲ ਵਾਲੇ, ਇਹ ਨਾ ਸਮਾਨ ਚੱਕੀ ਫਿਰਦੇ। ਟੀਮ ਛੇਤੀ ਛੇਤੀ ਆ ਜਾਓ। ਬੜੇ ਮੁੰਡੇ ਜਵਾਨ ਆ ਪੂਰੇ।
ਆਨੰਦ ਆ ਰਿਹਾ ਪੂਰਾ।
ਪਾਣੀ ਦਾ ਤੁਹਾਨੂੰ ਫ੍ਰੀ ਹੀ ਦੇਣੇ ਚਾਹੀਦੇ ਨੇ ਵੀ।
ਨਾਲ ਗੋਲੀਆਂ ਵੀ ਹੈਗੀਆਂ। ਬੰਦੇ ਬੰਦਿਆਂ ਦੇ ਸਾਹ ਨਹੀਂ ਰਲ ਰਹੇ ਬਾਈ।
ਲੱਤਾਂ ਜਵਾਬ ਦੇ
ਦੇ ਗਈਆਂ, ਕਹਿੰਦੇ ਮੁੰਡਾ ਇਹਦਾ ਲੱਤਾਂ ਜਵਾਬ ਦੇ ਗਈਆਂ। ਮਿੱਤਰੋ, ਇਹ ਗਲਾਈਡਿੰਗ ਪੁਆਇੰਟ ਆ ਗਿਆ। ਇੱਥੋਂ ਜਾਣਾ ਨੀਚੇ। ਉਹ ਸਾਹਮਣੇ ਪਈ ਹੋਈ ਬਰਫ਼, ਠੀਕ ਹੈ ਜੀ, ਦਿਖਦੀ ਹੈ ਸਾਹਮਣੇ ਬਰਫ਼ ਹੈ ਜੀ। ਇੱਧਰ ਆਪਾਂ ਨੀਚੇ ਉਤਰਨਾ। ਉੜ ਗਿਆ ਬਾਈ, ਹੈ ਮਾਹੌਲ ਸਿਰੇ ਵਾਲੀ ਹੈ ਪੂਰਾ। ਭੱਜਾ ਜਾਨ ਮੁੱਠੀ ਜਾ ਜਾਂਦੀ ਇੱਕ ਵਾਰ। Team ready, ready to fly. ਇੰਨੀ ਹਾਈਟ ਹੈ ਜੀ ਉਹਦੇ ਤੇ, ਬਹੁਤ ਡੂੰਘਾ ਹੈ।
सर उनका नाम क्या है? वो जो नीचे खड़े हैं।
ਬਲਕਰਨ।
भैया हेलो,
ਬੰਦੇ ਦੇਖੋ ਇੰਨੀ ਦੂਰ ਖੜੇ ਸਾਡੇ, ਬਹੁਤ ਹਾਈਟ ਹੈ ਬਾਈ ਨੀਚੇ।
साइड हो जाओ, इधर आ जाओ इधर।
ਤੇ ਵੀਰ ਦੀ ਤਿਆਰੀ ਇੱਧਰ ਦੇਖੋ ਜੀ ਕਿਵੇਂ ਉੱਡਦੇ ਨੇ। ਇਹ ਹੈ ਪੈਰਾਸ਼ੂਟ ਇਹਦਾ।
ਇਹ ਉੱਤੇ ਚੜ ਜਾਂਦਾ ਹੋਰ ਯਾਰ, ਹੋਰ ਉੱਤੇ ਵਗ ਜਾਂਦਾ ਇਹ। ਨੀਚੇ ਨੀਚੇ ਜਾਂਦਾ ਬਸ।
ਤਿਆਰੀ ਪਰ ਤਿਆਰੀ ਹੈ ਜੀ। ਦੇਖੋ ਬਾਈ ਕਿਵੇਂ ਉੱਡਦਾ।
Okay clear.
ਉਹ ਦੂਏ ਬੰਦੇ ਉਹ ਉਹ ਗਿਰ ਸਕਦੇ ਆ ਨਾ ਜਿਹੜੇ ਆਹ ਬੰਦੇ ਆ, ਇਹ ਰਿਸਕ ਹੈ ਇਹਦਾ। ਇਹ ਪੁੱਛ ਗਏ ਬਾਈ। ਉਹ ਸਾਹਮਣੇ ਪਈ ਹੋਈ ਜੀ ਸਨੋ।
भैया ये भाई के साथ कर लो बात, क्या बात
ਸਨੋਫਾਲ ਦੇਖੋ ਜੀ ਆਪਣਾ।
वो सर आ रहे नीचे।
ਗਿਆ ਉਹਦੇ ਤੇ ਮਤਲਬ ਉਡਣ ਹਵਾ 'ਚ ਉਡਾਰ ਭਰਨ ਲੱਗੇ ਆ, ਰੈਡੀ ਹੈ ਬਸ ਆਪਣਾ ਤੰਬੂ ਲੱਗਣੇ ਵਾਲਾ ਹੈ। ਤੇ ਟੀਮ ਸਾਡੀ ਦੋ ਤਿੰਨ ਬੰਦੇ ਵੀ ਰੈਡੀ ਹੋ ਗਏ। ਤੇ ਹੁਣ ਤੁਸੀਂ ਪੂਰਾ ਵੀਡੀਓ ਦੇਖਿਓ ਸਾਡਾ ਵੀ ਕਿਵੇਂ ਆਪਾਂ ਉੱਡਦੇ ਆ ਤੇ ਕਿਵੇਂ ਧਰਤੀ ਦੇ ਖੁੰਝੇ ਆ ਕੇ ਲੱਗਦੇ ਆ।
ਅਸੀਂ ਨਾਲ ਆ ਭਗਤ ਸਿੰਘ ਦੇ ਨਾਲ।
ਰੱਬ ਰਾਖਾ ਹੈ।
ਠੀਕ ਹੈ।
ਜਾਂ ਤਾਂ ਨੱਬੇ ਪਲੱਸ ਖਤਮ ਹੈ ਜਾਂ ਨੱਬੇ ਪਲੱਸ ਕੋਈ ਨਵਾਂ ਇਤਿਹਾਸ ਸਿਰਜੂਗੀ।
ਜੇ ਭਗਤ ਸਿੰਘ ਕਰੂ ਤਾਂ ਫਿਰ ਅਸੀਂ ਵੀ ਕਰਾਂਗੇ।
ਗਰੋ ਕਰਾਂਗੇ ਟੀਮ ਨੂੰ, ਕਹਿੰਦੇ ਮੋਟੀਵੇਟ ਕਰਦੇ ਅੱਜ ਅਸੀਂ ਵੀ ਅਸੀਂ ਬਹੁਤ ਉੱਪਰ ਤੱਕ ਲੈ ਕੇ ਜਾਣਾ ਸਾਨੂੰ।
ਹਾਂ।
ਇੱਧਰ ਟੋਚਨ ਬਣਾ ਪੈ ਗਿਆ, ਸਾਡੇ ਭਾਈ ਸਾਹਿਬ ਨੂੰ ਹੈਲਪ ਦੀ ਲੋੜ ਪੈ ਗਈ ਤੇ ਮੈਂ ਇਹਨਾਂ ਨੂੰ ਹੈਲਪ ਦੇਣ ਜਾ ਰਿਹਾ। ਆਜੋ ਜੀ, ਦਿਓ ਹੱਥ ਸਰ। ਕਹਿੰਦੇ ਬਹੁਤ ਮੁਸ਼ਕਲ ਹੈ ਪਹਾੜੀ, ਜਿਹੜੇ ਹੈਲਪਰ ਦਾ ਧੱਕਾ ਵੀ ਲਾਉਂਦੇ ਆ ਨਾ, ਕਹਿੰਦੇ ਉਹਨਾਂ ਦਾ ਵੀ ਰਿਸਕ ਹੈ ਵੈਸੇ।
यार नीचे बंदे खड़े होते हैं।
ਟੀਮ ਰੈਡੀ ਹੈ ਜੀ। ਇੱਧਰ ਸਾਹਮਣੇ ਘਰ ਦੇਖੋ ਲੋਕਾਂ ਦੇ ਤੁਸੀਂ, ਉਹ ਦੇਖ ਕਿੰਨੇ ਵਧੀਆ ਲੱਗ ਰਹੇ ਆ ਨਾ।
ਦੇਖੋ ਬਈ, ਮੈਂ ਇੱਥੇ ਆ ਕੇ ਮਹਿਸੂਸ ਕੀਤਾ ਵੀ ਡਰ ਜਿਹੜਾ ਬਹੁਤ ਅੰਦਰ ਬੈਠਾ ਹੋ ਰਿਹਾ ਤੇ ਉੱਤੇ ਜਾਣਾ ਬਹੁਤ ਮੁਸ਼ਕਲ ਲੱਗ ਰਿਹਾ ਮੈਨੂੰ। ਬਾਕੀ ਬਈ ਮੈਂ ਕਿਸੇ ਨੂੰ ਸੁਜੈਸਟ ਨਹੀਂ ਕਰਦਾ ਵੀ ਹਰੇਕ ਬੰਦਾ ਕਰੋ, ਜੇ ਕਿਸੇ ਦਾ ਦਿਲ ਕਰਦਾ ਤਾਂ ਜਾ ਸਕਦਾ। ਜਿਹਨੂੰ ਜ਼ਿੰਦਗੀ ਮਿਲੀ ਇੱਕ ਵਾਰ, ਇਹ ਮੁੜ ਕੇ ਮੁੜ ਕੇ ਮਿਲਣੀ ਨਹੀਂ ਹੈਗੀ। ਸੋ ਇਸ ਕਰਕੇ ਰਿਸਕ ਨਾ ਲਓ ਤੇ ਪਿਆਰ ਨਾਲ ਆਪਣੀ ਇੱਜ਼ਤ ਦੇ ਨਾਲ ਇੱਥੇ ਮੁੜ ਵੀ ਸਕਦੇ ਖਾਲੀ। ਗੁਰਸੇਵਕ ਸਿੰਘ ਕਹਿੰਦੇ ਰੈਡੀ ਆ ਮੁੰਡਾ ਫਲਾਈ ਕਰਨ ਵਾਸਤੇ।
ਬਾਈ ਜੀ, ਪਹਿਲੀ ਵਾਰ ਰਿਸਕ ਲੈ ਕੇ ਕੰਮ ਕਰ ਰਹੇ ਆ, ਕਿਉਂ ਰਿਸਕ ਤੋਂ ਬਿਨਾਂ ਜ਼ਿੰਦਗੀ ਨਹੀਂ।
ਤੇ ਪਹਿਲੀ ਤੇ ਆਖਰੀ ਵਾਰ ਇਹ ਹੁੰਦਾ ਕਹਿੰਦਾ ਜੋ ਵੀ ਕੰਮ ਹੁੰਦਾ, ਤੇ ਪਹਿਲੀ ਵਾਰ ਦਾ ਹੀ ਕੰਮ ਹੁੰਦਾ ਮੈਨ। ਤੇ ਉਹਦੇ ਤੁਸੀਂ ਸਾਈਨ ਕਰਾ ਲਈ ਇਹਨਾਂ ਨੇ ਕਿ ਤੁਹਾਡੀ ਬਈ ਆਪਣੇ ਸਮਾਨ ਦੇ ਆਪ ਜ਼ਿੰਮੇਵਾਰ ਹੈ, ਆਪਣੇ ਜਾਨ ਦੇ ਆਪ ਜ਼ਿੰਮੇਵਾਰ ਹੈ।
आप कर रहे हो सर? आप कर रहे हो? पाक सिंह करो ना।
भाई अगर मैं सभी बंदे चले जाएंगे तो नाइन्टी प्लस की कलेक्शन खत्म हो जाएगी।
लो सर, करना वाला।
तो मुझे लगता है कि नाइन्टी प्लस संभालने के लिए भी बंदा चाहिए। ये बंदे उड़ गए,
ਭੈਣ ਦੇ ਉਹਦੇ ਛੱਡ ਕੇ ਉਹਦੇ ਮੁੰਡੇ ਉਹ ਭੈਣ।
ਇਹ ਤਾਂ ਬਹੁਤ ਰਿਸਕ ਹੈ ਯਾਰ ਇਹਦਾ ਤਾਂ। ਵੀ ਮਿੱਤਰੋ, ਗੁਰਸੇਵਕ ਸਾਡਾ ਜਾ ਰਿਹਾ,
ਤਕੜਾ ਟਕਲਾ ਪੀਨੇ ਸੋ
ਕਹਿੰਦੇ ਗੁਰਸੇਵਕ ਵੀ ਜਾ ਰਿਹਾ ਸਾਡਾ ਫਸਟ ਟਾਈਮ ਐਕਸਪੀਰੀਅੰਸ ਗੁਰਸੇਵਕ ਦਾ। ਤੇ ਮੇਰਾ ਵੀਰ ਉੜ ਗਿਆ ਹਵਾ ਦੇ ਵਿੱਚ, ਰੋਂਦਾ ਉਹ ਬਾਏ ਬਾਏ ਕਰ ਰਿਹਾ ਉਹ।
जाओ सर, आप भी हो यार, अभी क्यों लेट कर रहे हो? टाइम
ਬੰਦੇ ਤਿਆਰ ਬਰ ਤਿਆਰ ਹੈ ਜੀ ਇੱਧਰ ਸਾਰੇ।
ਪਾਗਾ ਫੋਟੋ ਖਿੱਚ ਦਾਂਗੀ ਜੀ।
ਮੈਂ ਤੇਰੀ ਫੋਟੋ ਵੀ ਖਿੱਚੂੰਗਾ ਵੀਰੇ, ਤੇਰੀ ਘਰ ਦੇ ਨਿਸ਼ਾਨੀ ਵੀ ਦੱਸੂੰਗਾ ਤੇਰੀ। ਓਵੇ ਮਿੱਤਰੋ, ਸਾਡਾ ਮੁੰਡਾ ਦੀਪਕ ਹੈ, ਜੰਮੂ ਤੋਂ ਤਿਆਰੀਆਂ ਪਰ ਤਿਆਰੀਆਂ ਖਿੱਚ ਕੇ ਬੈਠਾ ਹੈ। ਦੀਪਕ ਭਾਈ, ਬੈਸਟ ਆਫ ਲੱਕ, ਟੈਨਸ਼ਨ ਲੈਣੇ ਕਾ ਨਹੀਂ, ਮੇਰੇ ਕੋ ਫੋਨ ਕਰਨਾ ਜਾ ਕੇ। ਉੜ ਗਿਆ ਗਿਆ ਵੇ ਦੀਪਕ। ਲੈ ਵੀ ਮਿੱਤਰੋ, ਰਜਿੰਦਰ ਹੈਗਾ ਤਿਆਰ ਪਰ ਰਜਿੰਦਰ ਵੀਰੇ ਰੈਡੀ? ਲੈ ਵੀ ਰਜਿੰਦਰ ਹੋ ਗਿਆ ਰੈਡੀ, ਰੈਡੀ ਟੂ ਫਲਾਈ।
ਮੈਂ ਪੈਰ ਉੱਪਰ ਕਦੋਂ ਕਰਨੇ ਬਈ? ਸਾਤ ਬਾਰਾਂ ਕੱਢ ਲਾਈਨ ਤੇ ਉੱਪਰ ਕੀ ਗਲਤ ਲੁੱਟੀ ਦਾ।
ਅਵੇ ਮੁੰਡੇ ਦਾ ਹੌਸਲਾ ਦੇਖੋ ਇੱਧਰ, ਕਮਾਲ ਕਰੀ ਪਈ ਜਾਂਦਾ। ਉਮਰ ਦੇਖ ਮੁੰਡੇ ਦੀ। ਮੈਂ ਨਹੀਂ ਉੱਡਣਾ। ਆ ਜਵਾਕ ਦੇਖ ਤੂੰ ਇੱਧਰ ਕਿੰਨਾ ਐਕਸਾਈਟਡ ਹੈ ਇਹ।